ਬਾਈ, ਪਾਈਂ ਕਿਲੋ ਕੱਦੂ।
ਹਾਂ, ਸਰਪੰਚ ਇੱਥੇ ਟੱਕਰ ਗਿਆ ਸ਼ੁਕਰ ਆ।
ਹਾਂ, ਰਾਮ ਰਾਮ ਜੀ।
ਰਾਮ ਰਾਮ। ਮੈਨੂੰ ਤਾਂ ਐਂ ਤੀ ਮੈਂ ਕਿਸੇ ਲੀਡਰ ਮਗਰ ਫਿਰਦਾ ਹੋਊਗਾ, ਪੂਸ ਮਾਰਦਾ।
ਲੈ, ਲੀਡਰ ਮਗਰ ਮੈਂ ਕਿਉਂ ਫਿਰੂੰਗਾ?
ਹਾਂ।
ਆਪਦਾ ਕੰਮ ਕਰਦੇ ਆਂਗੇ।
ਲੈ ਖਵਾ ਭੋਰਾ ਨਾਗਣੀ।
ਨਾਗਣੀ ਚੱਲ ਇੱਧਰ ਖਵਾ ਦਿੰਦੇ ਆ, ਕਾਰ ਚ ਆ ਜਾ।
ਹਾਂ।
ਕੀ ਹੋ ਗਿਆ?
ਕਰੇਗਾ ਜ਼ਮੀਨ ਖਤਮ, ਲੱਗ ਗਿਆ ਤੇਰਾ ਪਤਾ।
ਉਹ ਜ਼ਮੀਨ ਤਾਂ ਮਾਂ ਹੁੰਦੀ ਆ, ਖਤਮ ਕਿਵੇਂ ਕਰੂੰਗਾ?
ਉੱਡ ਗਈ ਬੱਸ ਤੁਹਾਡੇ ਬਜ਼ੁਰਗਾਂ ਦੀ ਬਣਾਈ ਹੋਈ।
ਕਾਹਦੇ ਨਾਲ ਉੱਡ ਗਈ?
ਆਹ ਲੂਣਾ ਜਿਹੜੇ ਤੂੰ ਦੁਬਈ ਵਾਲੇ।
ਉਹ ਦੁਬਈ ਵਾਲੇ ਤਾਂ ਇੱਥੇ ਹੀ ਮਿਲ ਜਾਂਦੇ ਨੇ।
ਇੱਥੇ ਹੀ?
ਆ ਲੈ, ਦਵਾ ਕੇ ਲਿਆਵਾਂ, ਦਵਾ ਕੇ ਲਿਆਵਾਂ, ਆ ਜਾ।
ਅੱਛਾ।
ਕੱਦੂ ਬਾਈ ਫੇਰ ਲੈਣਾ ਆ ਕੇ ਮੈਂ, ਆ ਜਾ।
ਅੱਛਾ, ਚੱਲ ਫਿਰ।
ਇਹ ਸਹੂਲਤ ਹੁਣ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਵੀ ਆ ਗਈ।
ਇਹ ਤਾਂ ਯੂਨਿਟੀ ਮਾਰਕੀਟ ਆ।
ਹਾਂ ਹਾਂ, ਉਹ ਤੇ ਉਧਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ ਗਈ।
ਅੱਛਾ।
ਆ ਜਾ, ਆ ਜਾ।
ਅੰਮ੍ਰਿਤਸਰ 'ਚ ਵੀ ਝੰਡੇ ਗੱਡ ਤੇ।
ਸਿਆਮਾ ਸਿਆਮਾ ਹੋਈ ਪਈ ਆ ਪੰਜਾਬ 'ਚ।
ਮੈਂ ਕਹਿਣਾ ਕਿਆ ਬਾਤਾਂ ਨੇ, ਨਜ਼ਾਰੇ ਬੰਨ੍ਹਤਾ।
ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੇ ਦੋਸਤਾਂ ਤੱਕ ਜਰੂਰ ਭੇਜ ਦਿਓ। ਸਿਆਮਾ ਅਤਰ ਦੀ ਬ੍ਰਾਂਚ ਆ ਚੁੱਕੀ ਹੈਗੀ। ਆਹ ਦੇਖ, ਆਹ ਸ਼ੀਸ਼ੀ ਇੱਕ 3 ml ਦੀ 300 ਰੁਪਏ ਦੀ। ਚੈੱਕ ਕਰ ਲੈ।
ਤੂੰ ਹੁਣ ਲੱਗ ਗਿਆ ਪਤਾ।
ਹਾਂ, ਕੋਈ ਦੁਬਈ ਦੁਬਈ ਜਾਣ ਦੀ ਲੋੜ ਨਹੀਂ, ਜਿਹੜੀ ਮਰਜ਼ੀ ਖੁਸ਼ਬੂ ਭਰਾ ਲਾ, ਦੇਖ।
ਲੈ, ਇਹ ਚ ਪਾ ਦੇ ਭੋਰਾ।
ਇਹ ਚ ਪਾਉਣ ਵਾਲੀ ਗੱਲ ਨਹੀਂ, ਤੂੰ ਸ਼ੀਸ਼ੀ ਤੈਨੂੰ ਦਵਾ ਦਿੰਦੇ ਆ।
ਅੱਛਾ, ਅੱਛਾ, ਠੀਕ ਆ।
ਆਹ ਦੇ, ਜੇ ਜੀ ਕੱਚਾ ਹੁੰਦਾ, ਘਬਰਾਹਟ ਹੁੰਦੀ ਆ, ਕਾਰਾਂ 'ਚ ਟੰਗਣ ਵਾਲਾ, 600 ਰੁਪਏ ਦਾ ਸਿਰਫ ਇਹ ਵੀ।
ਕੁੱਲ 600 ਦਾ?
ਹਾਂ ਹਾਂ, ਇਹ ਤੋਂ ਬਾਅਦ ਪਰਫਿਊਮ ਪੈਣੇ ਆ ਦੇ, ਆਹ ਮੁੰਡੇ ਨੇ ਦੁਕਾਨ ਕੀਤੀ ਹੈਗੀ। ਨੰਬਰ ਇਹਦਾ ਸਕਰੀਨ ਤੇ ਚੱਲੀ ਜਾਂਦਾ, ਕਿਸੇ ਨੇ ਆਨਲਾਈਨ ਮੰਗਵਾਉਣੇ ਹੋਣ, ਆਲ ਵਰਲਡ ਡਿਲੀਵਰੀ ਆ। ਆਹ ਦੇਖੋ, ਸ਼ਹਿਦ ਆ ਗਏ, ਨਾਲ ਮੁਰੱਬਾ। ਕਾਹਦਾ ਮੁਰੱਬਾ? ਅਦਰਕ ਦਾ, ਲਹਸਣ ਦਾ, ਸਾਰੇ ਮੁਰੱਬੇ।
ਆਹ ਲਸਣ ਵਾਲਾ ਮੈਂ ਲਊਂਗਾ।
ਲੈ ਲਈਂ, ਲੈ ਲਈਂ ਫਿਰ।
ਕਮਜ਼ੋਰੀ ਬਾਹਲੀ ਆਈ ਪਈ ਆ।
ਅੱਛਾ, ਕਮਜ਼ੋਰੀ ਠੀਕ ਹੋ ਜੂਗੀ। ਤੇ ਵੀਡੀਓ ਸ਼ੇਅਰ ਕਰ ਦਿਓ। ਸ੍ਰੀ ਅੰਮ੍ਰਿਤਸਰ ਸਾਹਿਬ 'ਚ ਆਹ ਮੁੰਡੇ ਨੇ ਕੀਤੀ ਆ ਪਰਫਿਊਮਾਂ ਇਤਰਾਂ ਦੀ ਸਿਆਮਾ ਅਤਰ ਜੀ ਦੀ ਬ੍ਰਾਂਚ।